ਫਿਰ ਰਾਮਚੰਦਰ ਜੀ ਸੀਤਾ ਦੀ ਡੋਲੀ ਲੈ ਗਏ, ਕੰਗੋ ਦੀ ਕਟੋਰੀ ਰਾਮਚੰਦਰ ਜੀ ਦੇ ਗਲ 'ਚ ਪਾਤੀ, ਸਿਰ 'ਚ, ਤੇ ਉਹ ਸੀਤਾ ਨੂੰ ਵਿਆਹ ਕੇ ਲੈ ਗਿਆ। ਤਾਂ ਇਹਨੂੰ ਘਰੋਂ ਇਹਨਾਂ ਨੂੰ ਬਨਵਾਸ ਦਿੱਤਾ ਹੋਇਆ ਸੀ, ਬਾਰਾਂ ਸਾਲ ਦਾ ਦੇਸਨ ਕਾਲਾ। ਰਹਿੰਦੇ ਜੰਗਲਾਂ 'ਚ ਸੀ। ਤਾਂ ਜੰਗਲਾਂ 'ਚ ਜਾ ਕੇ ਤੰਬੂ ਲਾਤਾ, ਰਥ ਖੜ੍ਹਾਤਾ, ਬਹਿ ਗਏ। ਤਾਂ ਰਾਵਣ ਸਿਉਨੇ ਦਾ ਮਿਰਗ ਬਣ ਕੇ, ਰਾਵਣ ਨੂੰ ਛਲ ਕਰਨੇ ਆਉਂਦੇ ਸੀ, ਸਿਉਨੇ ਦਾ ਮਿਰਗ ਬਣ ਕੇ ਮੂਹਰ ਦੀ ਨਿਕਲ ਗਿਆ। ਤਾਂ ਸੀਤਾ ਕਹਿਣ ਲੱਗੀ ਰਾਮਚੰਦਰ ਜੀ ਨੂੰ, ਕਹਿੰਦੀ ਜੀ ਤੁਸੀਂ ਸਿਉਨੇ ਦਾ ਮਿਰਗ ਜਾਂਦਾ ਵੀ ਮਾਰ ਲਿਓ। ਉਹ ਕਹਿਣ ਲੱਗਾ ਰਾਮਚੰਦਰ ਜੀ ਸੀਤਾ ਵੀ ਇਹ ਛਲ ਹੈ ਕੋਈ, ਕਿਉਂ ਆਪ ਪਰਮਾਤਮਾ ਦਾ ਰੂਪ ਸੀ, ਵੀ ਇਹ ਛਲ ਹੈ ਕੋਈ, ਆਪਾਂ ਇਹਦੇ ਮਗਰ ਨਹੀਂ ਲੱਗਣਾ। ਉਹ ਹਿੰਡ ਪੈ ਗਈ, ਕਹਿੰਦੀ ਜੀ ਨਾ, ਸਿਉਨੇ ਦਾ ਮਿਰਗ ਹੈ। ਜਦੋਂ ਦੋ ਤਿੰਨ ਵਾਰੀ ਮੂਹਰ ਦੀ ਨਿਕਲਿਆ ਤਾਂ ਰਾਮਚੰਦਰ ਜੀ ਨੇ ਤੀਰ ਕਮਾਨ ਚੱਕਿਆ ਤੇ ਉਹਦੇ ਮਗਰ ਲੱਗ ਲਏ। ਗਾਹਾਂ ਜਾ ਕੇ ਉਹ ਲੋਪ ਹੋ ਗਿਆ, ਭਾਲਦੇ ਫਿਰੇ, ਹਨੇਰਾ ਹੋ ਗਿਆ, ਰਾਤ ਪੈ ਗਈ। ਰਾਮ ਲక్ష్ਮਣ ਜੀ ਨੂੰ ਕਹਿਣ ਲੱਗੀ ਸੀਤਾ ਵੀ ਤੂੰ ਜਾ ਕੇ ਮਗਰ ਆਪਦੇ ਭਾਈ ਦਾ ਪਤਾ ਲਿਆ ਵੀ ਰਾਤ ਪੈ ਗਈ। ਉਹ ਕਹਿਣ ਲੱਗਾ, ਕਹਿੰਦਾ ਉਹ ਬਹੱਤਰ ਕਲਾਂ ਸੰਪੂਰਨ ਹੈ, ਆਪ ਪਰਮਾਤਮਾ ਦਾ ਰੂਪ ਹੈ, ਉਹਨਾਂ ਨੂੰ ਕੀ ਹੋਣ ਲੱਗਿਆ, ਆ ਜਾਣਗੇ। ਕਹਿੰਦੀ ਜੀ ਨਾ, ਤੁਹਾਡੀ ਬੇਈਮਾਨੀ ਆ, ਫਿਰ ਤੁਸੀਂ ਇਹ ਗੱਲ ਨਹੀਂ ਕਰਦੇ। ਚੰਗਾ ਕਹਿੰਦੇ ਲక్ష్ਮਣ ਨੇ ਕਾਰ ਬਗਲਤੀ ਤੀਰ ਦੀ ਮੁਖੀ ਨਾਲ ਵੀ ਆਹ ਕਾਰ ਤੋਂ ਬਾਹਰ ਨਾ ਹੋਏ, ਕਾਰ ਤੋਂ ਅੰਦਰ ਰਹੇ। ਤਾਂ ਰਾਵਣ ਨੇ ਜਦੋਂ ਲక్ష్ਮਣ ਉੱਥੋਂ ਵਗ ਗਿਆ ਤਾਂ ਰਾਵਣ ਨੇ ਸਾਧ ਬਣ ਕੇ ਸਦਾ ਕਰਤੀ। ਜੇ ਤਾਂ ਹੁਣ ਰਾਵਣ ਕਾਰ ਤੋਂ ਅੰਦਰ ਹੁੰਦਾ ਤਾਂ ਉਹਨੂੰ ਉੱਥੇ ਅੱਗ ਮੱਚਦੀ ਹੈ, ਅੱਗ 'ਚ ਮੱਚਦਾ ਉਹ। ਤਾਂ ਉਹ ਕਹਿਣ ਲੱਗਿਆ ਰਾਵਣ ਸੀਤਾ ਨੂੰ ਵੀ ਭਿੱਖਿਆ ਕਹਿੰਦਾ ਕਾਰ ਤੋਂ ਬਾਹਰ ਹੋ ਕੇ ਪਾ, ਮੈਂ ਭਿੱਖਿਆ ਨਹੀਂ ਲੈਂਦਾ। ਅੱਗੇ ਸਾਧੂਆਂ ਤੋਂ ਲੋਕ ਡਰਦੇ ਹੁੰਦੇ ਵੀ ਸਰਾਫ ਨਾ ਦੇ ਦੇ। ਉਹਨੇ ਜਦੋਂ ਸੀਤਾ ਨੇ ਬਾਹਰ ਕਾਰ ਤੋਂ ਹੋ ਕੇ ਪਾਈ ਉਹਨੂੰ ਗਜਾ, ਤਾਂ ਉਹਨੇ ਚੱਕ ਕੇ ਬਗਲੀ 'ਚ ਪਾ ਲਈ। ਬਗਲੀ 'ਚ ਪਾਈ ਵੀ ਤਾਂ ਉੱਡ ਗਿਆ ਲੈ ਕੇ। ਉੱਡ ਗਿਆ ਤਾਂ ਗਾਹਾਂ ਆਪਦੇ ਰਾਜ ਭਾਗ 'ਚ ਵਗ ਗਿਆ। ਗਿਆ ਵਿਆ ਉੱਥੇ ਜਾ ਕੇ ਜੋ ਕਹੇ ਵੀ ਵਰਨ ਨੂੰ, ਉਹ ਕਹਿੰਦੀ ਚੰਗਾ ਵੀ ਸਵਾ ਸਾਲ ਤੋਂ ਬਾਅਦ ਮੈਨੂੰ ਵਰ ਲਈ। ਉਹਨੇ ਬਾਹਰ ਬਾਗ ਦੇ ਵਿੱਚ ਕੁਟੀਆ ਪਵਾ ਲਈ, ਉੱਥੇ ਬੈਠੀ ਤੇ ਸਵਾ ਸਾਲ ਤੋਂ ਬਾਅਦ ਵਰ ਵਰਨ ਦਾ ਪ੍ਰਣ ਕਰ ਲਿਆ ਉਹਦੇ ਨਾਲ। ਪ੍ਰਣ ਕਰਿਆ ਵਿਆ ਤਾਂ ਹੁੰਦੀ ਰਹੀ, ਭਾਲਦੇ ਫਿਰੇ, ਅੱਜ ਹੋਰ ਸਵੇਰੇ ਹੋਰ ਲਈ ਲਈ ਦੇ ਫੌਜ ਇਕੱਠੀ ਕਰ ਲਈ ਰਾਮਚੰਦਰ ਜੀ ਨੇ। ਫੌਜ ਇਕੱਠੀ ਹੋਈ ਵੀ ਤਾਂ ਜੰਗ ਦਾ ਵਿੱਢ ਲਾਉਣ ਨੂੰ ਵਗ। ਉਹ ਹਨੂਮਾਨ ਕਹਿਣ ਲੱਗਿਆ, ਕਹਿੰਦਾ ਜੀ ਮੈਂ ਪਤਾ ਲਿਆ ਆਵਾਂ। ਕਹਿੰਦੇ ਲਿਆ। ਹਨੂਮਾਨ ਰਾਮਚੰਦਰ ਜੀ ਦਾ ਨੌ ਲੱਖਾ ਹਾਰ ਲੈ ਕੇ ਵਗ ਗਿਆ ਤੇ ਗਾਹਾਂ ਜਿਹੜੇ ਦਰਖਤ ਥੱਲੇ ਉਹਦੀ ਕੁਟੀਆ ਸੀ, ਤਾਂ ਦਰਖਤ ਥੱਲੇ ਉੱਤੇ ਦਰਖਤ ਦੇ ਬਹਿ ਕੇ ਤਾਂ ਉਹਨੇ ਨੌ ਲੱਖਾ ਹਾਰ ਸਿੱਟਤਾ ਸੀਤਾ ਦੇ ਮੂਹਰੇ। ਸਿੱਟਿਆ ਹੋਇਆ ਤੇ ਸੀਤਾ ਨੇ ਦੇਖ ਕੇ ਮੱਥੇ ਨੂੰ ਲਾਇਆ, ਹੱਸੀ, ਹੱਸ ਕੇ ਰੋਈ, ਰੋਣ ਲੱਗ ਗਈ। ਹਨੂਮਾਨ ਉਤਰਿਆ ਇਹਨੇ, ਕਹਿੰਦਾ ਮਾਮੀ ਪਹਿਲਾਂ ਤੂੰ ਹੱਸੀ ਫੇਰ ਰੋਈ, ਕਹਿੰਦੀ ਹਨੂਮਾਨ ਹੱਸੀ ਤਾਂ ਮੈਂ ਵੀ ਨੌ ਲੱਖਾ ਹਾਰ ਇਹ ਰਾਮਚੰਦਰ ਜੀ ਦਾ। ਕਹਿੰਦਾ ਹਾਂ। ਰੋਈ ਮੈਂ ਵੀ ਮਾਰੇ ਮਦਾਰੇ ਗਏ ਹੋਣਗੇ ਜੰਗਲਾਂ ਦੇ ਵਿੱਚ, ਕੋਈ ਜਾਨਵਰ ਚੱਕ ਲਿਆ। ਕਹਿੰਦਾ ਨਹੀਂ ਮਾਮੀ, ਜਿਉਂਦੇ ਵਸਦੇ ਨੇ, ਕੁਛ ਨਹੀਂ ਹੋਇਆ ਵਾ ਉਹਨਾਂ ਨੂੰ, ਮੈਂ ਪਤਾ ਲੈਣ ਹੀ ਆਇਆ। ਕਹਿੰਦੀ ਫਿਰ ਮੇਰੇ ਵਰਨ ਦੇ ਵਿੱਚ ਤਿੰਨ ਮਹੀਨੇ ਰਹਿੰਦੇ ਨੇ, ਉਦੋਂ ਪਹਿਲਾਂ ਕੋਈ ਮਸਲਾ ਹੱਲ ਕਰੋ। ਉਹ ਕਹਿੰਦੇ ਕੋਈ ਨਹੀਂ ਕਰਾਂਗੇ। ਤੇ ਜਦੋਂ ਤੁਰਨ ਲੱਗਿਆ ਤੇ ਕਹਿਣ ਲੱਗਾ, ਕਹਿੰਦਾ ਮਾਮੀ ਮੈਂ ਕੋਈ ਫਲ ਫਰੂਟ ਖਾ ਲਾਂ? ਕਹਿੰਦੀ ਖਾ ਲੈ। ਜਿਹੜੇ ਬੂਝੇ ਨੂੰ ਹੱਥ ਪਾਵੇ ਜੜ੍ਹਾਂ ਤਾਹਾਂ ਪਲੂਮਣਾ ਤਾਹਾਂ, ਜੜ੍ਹਾਂ ਤਾਹਾਂ ਪਲੂਮਣਾ ਤਾਹਾਂ, ਸਾਰਾ ਬਾਗ ਪੱਟਤਾ। ਜਾ ਕੇ ਅਹਿਲਕਾਰਾਂ ਨੇ ਦੱਸਿਆ ਰਾਵਣ ਨੂੰ, ਕਹਿੰਦੇ ਆਪਣਾ ਤਾਂ ਜੀ ਸਾਰਾ ਬਾਗ ਹੀ ਖਤਮ ਕਰਤਾ, ਇੱਕ ਇਹੋ ਜਿਹਾ ਜਾਨਵਰ ਆਇਆ ਹੱਥ ਪਾਉਂਦਾ ਜੜ੍ਹਾਂ ਤਾਹਾਂ ਕਰਨ ਦਾ, ਪਲੂਮਣਾ ਤਾਹਾਂ ਕਰਨ ਦਾ, ਕਹਿੰਦੇ ਸਾਰਾ ਬਾਗ ਖਤਮ ਕਰਤਾ। ਭੱਜੀ ਫੌਜ ਆ ਗਏ, ਆਉਂਦਿਆਂ ਨੂੰ ਦੇਖ ਕੇ ਸਿਰ ਪੱਥਰ ਹੋ ਕੇ ਪੈ ਗਿਆ। ਸਿਰ ਪੱਥਰ ਹੋ ਕੇ ਪਿਆ ਵਿਆ, ਲੱਗ ਗਏ ਛੈਣੀਆਂ ਕੁਹਾੜਿਆਂ ਨਾਲ ਵੱਢਣ, ਕਿੱਥੇ ਵੱਢਿਆ ਜਾਵੇ ਪੱਥਰ। ਇੱਕ ਕੋਈ ਤੁਹਾਡੇ ਬੁੜੇ ਵਰਗਾ ਖੇਤ ਨੂੰ ਕੱਖ ਲੈਣ ਜਾਂਦਾ ਸੀ, ਉਹ ਕੱਖ ਲੈਣ ਜਾਂਦਾ, ਕਹਿੰਦਾ ਕੀ ਕਰਦੇ ਹੋ? ਕਹਿੰਦੇ ਯਾਰ ਸਾਡਾ ਇਹਨੇ ਬਾਗ ਪੱਟਤਾ ਸਾਰਾ, ਹੁਣ ਲੈ ਪੱਥਰ ਹੋ ਕੇ ਪੈ ਗਿਆ। ਕਹਿੰਦਾ ਹੋ ਮੈਂ ਵੱਢਾਂ। ਉਹਦੇ ਕੋਲੇ ਦੰਦਿਆਂ ਵਾਲੀ ਦਾਤੀ ਸੀ, ਦੰਦਲ ਦਾਤੀ ਬੰਨ੍ਹਣ 'ਚ ਨਹੀਂ ਆਉਂਦੀ। ਇਹਨੇ ਜਦੋਂ ਉਹਨੇ ਐਂ ਖਿੱਚੀ ਦਾਤੀ ਦੋ ਵਾਰੀ ਤਾਂ ਢਾਈ ਨੂੰ ਵੱਢੇ ਗਏ। ਉਹ ਕਹਿੰਦਾ ਉਹਨੂੰ ਆਖਿਆ ਇਹ ਛੱਡ ਵੱਢ ਦੂ। ਕਹਿੰਦਾ ਖੜ੍ਹ ਜੋ ਖੜ੍ਹ ਜੋ, ਤੁਹਾਨੂੰ ਮੈਂ ਆਪਦੀ ਮੌਤ ਆਪ ਦੱਸਦਾ। ਕਹਿੰਦਾ ਕਿਵੇਂ? ਕਹਿੰਦਾ ਮੈਂ ਪੂਛ ਵਧਾ ਲੈਂਦਾ। ਕਹਿੰਦੇ ਫੇਰ? ਮੇਰੀ ਪੂਛ ਤੇ ਰੂੰ ਵਲੇਟੀ ਚੱਲੋ, ਅੱਗ ਲਾ ਦਿਓ, ਕਹਿੰਦਾ ਮੈਂ ਆਪ ਹੀ ਮੱਚ ਜੂ। ਕਹਿੰਦੇ ਵੀ ਇਹ ਵੀ ਠੀਕ ਹੈ। ਹਨੂਮਾਨ ਪੂਛ ਵਧਾਈ ਗਿਆ ਵਧਾਈ ਗਿਆ, ਉਹਨੇ ਦੇਖੀ ਵੀ ਇੰਨੀ ਸਾਰੀ ਲੰਕਾ ਦੇ ਉੱਤੋਂ ਦੀ ਆ ਜੂ ਇਹ। ਤੇ ਲੈ ਕਹਿੰਦਾ ਪਾ ਕੇ ਤੇਲ ਅੱਗ ਲਾ ਦਿਓ। ਅੱਗ ਲਾਤੀ ਉਹਨੇ, ਚੜ੍ਹ ਕੇ ਉੱਚੇ ਥਾਂ ਇੱਕ ਸਾਰੀ ਪੂਛ ਘੁਮਾਤੀ, ਸਾਰੀ ਲੰਕਾ ਨੂੰ ਅੱਗ ਲੱਗ ਗਈ। ਜਦੋਂ ਲੱਗਿਆ ਗੰਗਾ ਛਾਲ ਮਾਰਨ, ਗੰਗਾ ਕਹਿੰਦੀ ਮੇਰਾ ਬਾਲ ਬੱਚਾ ਫੂਕੇਗਾ, ਮੈਂ ਇੱਥੇ ਛੱਲ ਮਾਰ ਕੇ ਬੁਝਾ ਦਿੰਦੀ ਹਾਂ। ਗੰਗਾ ਨੇ ਮਾਰੀ ਛੱਲ ਤਾਂ ਹਨੂਮਾਨ ਦੀ ਅੱਗ ਬੁਝਾਤੀ। ਅੱਗ ਬੁਝਾਈ ਵੀ ਆ ਗਿਆ ਰਾਮਚੰਦਰ ਜੀ ਨੂੰ, ਕਹਿੰਦਾ ਜੀ ਮੈਂ ਛੇੜ ਛਾੜ ਕਰਿਆ, ਐਂ ਕਰਕੇ ਆਹ ਕੁਛ ਕਰਿਆ। ਕਹਿੰਦੇ ਫੇਰ? ਕਹਿੰਦੇ ਆਪਾਂ ਹੁਣ ਸਮੁੰਦਰ ਦਾ ਪੁਲ ਬੰਨ੍ਹੀਏ। ਕਹਿੰਦੇ ਚਲੋ। ਸਮੁੰਦਰ ਦਾ ਪੁਲ ਬੰਨ੍ਹਣ ਲੱਗੇ ਤਾਂ ਰਾਮਚੰਦਰ ਜੀ ਨੂੰ ਕਹਿਣ ਲੱਗਾ, ਕਹਿੰਦਾ ਜੀ ਕਿਉਂ ਐਵੇਂ ਪੁਲ 'ਤੇ ਖਰਚਾ ਕਰਦੇ ਹੋ? ਕਹਿੰਦਾ ਕਿਵੇਂ? ਕਹਿੰਦਾ ਇੱਕ ਪਾਸੇ ਮੈਂ ਲੱਤਾਂ ਲਾ ਲੈਂਦਾ, ਇੱਕ ਪਾਸੇ ਬਾਹਾਂ ਲਾ ਲੈਂਦਾ ਸਮੁੰਦਰ ਦੇ ਵਧਾ ਕੇ। ਕਹਿੰਦੇ ਅੱਛਾ, ਸਾਰੀ ਫੌਜ ਮੇਰੇ ਉੱਤੋਂ ਦੀ ਲੰਘਾ ਦਿਓ ਬਸ। ਕਹਿੰਦਾ ਇੱਕ ਨਾਲ ਜਾਤ ਦਾ ਝਿਉਰ ਸੀਗਾ ਮਹਿਰਾ, ਉਹ ਕਹਿਣ ਲੱਗਿਆ, ਕਹਿੰਦਾ ਜੀ ਇਹ ਸਾਰੀ ਫੌਜ ਨੂੰ ਮਰਵਾ ਦੂ। ਉਹ ਕਹਿੰਦਾ ਚੰਗਾ ਨਹੀਂ ਯਾਰ ਨਹੀਂ। ਉਹਨੇ ਜਦੋਂ ਉਹਦੇ ਐਂ ਪਾਸੇ ਤੋਂ ਕੇ ਚੁੰਡੀ ਵੱਢੀ, ਉਹ ਜਰਕ ਦੇਣੇ ਪੁੱਠਾ ਹੋ ਗਿਆ। ਕਹਿੰਦਾ ਕਿਉਂ? ਇਹਨੂੰ ਆਇਆ ਕਹਿੰਦਾ ਵੀ ਜੰਗ ਤਾਂ ਆਪਾਂ ਜਿੱਤੀ ਲਿਆਉਣਾ, ਇਹਨਾਂ ਤੋਂ ਆਹਣ ਕਤੂਰ ਤੋਂ ਕੀ ਕਰਾਉਣਾ, ਕਹਿੰਦਾ ਇਹਨੂੰ ਸਾਰਿਆਂ ਨੂੰ ਇੱਥੇ ਸਮੁੰਦਰ 'ਚ ਮਾਰ ਦਿੰਦੇ ਆ। ਫਿਰ ਪੁਲ ਬੰਨ੍ਹਣ ਲੱਗ ਗਏ। ਪੁਲ ਬੰਨ੍ਹਣ ਲੱਗੇ ਵੇ ਤਾਂ ਪੱਥਰ ਦੀ ਡਾਟ ਨਾ ਲੱਗੀ। ਫਿਰ ਰਾਮਚੰਦਰ ਜੀ ਕਹਿਣ ਲੱਗੇ ਇੱਕ ਪਾਸੇ ਰਾਰਾ ਪੱਥਰ ਦੇ, ਇੱਕ ਪਾਸੇ ਮੰਮਾ ਲਿਖ ਦਿਆ ਕਰੋ, ਸਮੁੰਦਰ ਸਿੱਟਣ ਲੱਗ ਜਾਓ। ਲੱਗ ਗਏ ਸਿੱਟਣ, ਬਾਰਾਂ ਬਾਰਾਂ ਕੋਹ ਦੀ ਡਾਟ ਲੱਗ ਗਈ।
ਬਾਰਾਂ ਬਾਰਾਂ ਕੋਹ ਦੀ ਡਾਟ ਲੱਗੀ ਗਈ ਤਾਂ ਕਾਟੋ ਉਸ ਬਾਅਦ ਡੱਕਾ ਲੈ ਕੇ ਗਈ ਸੀ। ਜਦੋਂ ਕਾਟੋ ਨੇ ਡੱਕਾ ਰਾਮਚੰਦਰ ਜੀ ਦੇ ਮੂਹਰੇ ਰੱਖਿਆ ਤਾਂ ਰਾਮਚੰਦਰ ਜੀ ਨੇ ਪੰਜਾ ਲਾਤਾ, ਪੰਜੇ ਉਂਗਲਾਂ ਸੋਨੇ ਦੀਆਂ ਉਹ ਲਕੀਰਾਂ ਬਣ ਗਈਆਂ। ਫਿਰ ਦੂਜੇ ਅਹਿਲਕਾਰ ਕਹਿਣ ਲੱਗੇ, ਕਹਿੰਦੇ ਜੀ ਲੋਕ ਇਹਨੂੰ ਤਾਂ ਮਾਰ ਦਿਆ ਕਰਨਗੇ, ਕਾਟੋ ਨੂੰ ਕਿਹਨੇ ਛੱਡਿਆ ਜਦੋਂ ਇੰਨਾ ਸੋਨਾ ਇਹਦੇ ਉੱਤੇ। ਹੁਣ ਕਾਟੋ ਦੇ ਪੰਜ ਵਾਲ ਸੋਨੇ ਦੇ ਆ, ਕਿਸੇ ਨੂੰ ਨਿਗਾਹ 'ਚ ਨਹੀਂ ਆਉਂਦੇ। ਫਿਰ ਕਹਿੰਦੇ ਚੰਗਾ ਰਹੂ ਤਾਂ ਹੁਣ ਨਿਸ਼ਾਨੀ ਐ ਵੀ ਇਹਦੇ ਪੰਜ ਵਾਲ ਸੋਨੇ ਦੇ ਹੋਇਆ ਕਰਨਗੇ। ਫਿਰ ਚਲੋ ਜਾ ਕੇ ਜੰਗ ਯੁੱਧ ਲਾ ਲਿਆ। ਜੰਗ ਯੁੱਧ ਲਾਇਆ ਵਿਆ ਤਾਂ ਗਾਹਾਂ ਜੰਗ ਹੁੰਦਾ ਰਿਹਾ, ਬਹੁਤ ਦਿਨ ਜੰਗ ਹੁੰਦਾ ਰਿਹਾ। ਤਾਂ ਉੱਥੇ ਫਿਰ ਇੱਕ ਰਾਵਣ ਦਾ ਮੁੰਡਾ ਸੀ ਮਹਾ ਵੇ ਮੇਘਨਾਥ, ਉਹ ਛੇ ਮਹੀਨਿਆਂ ਮਗਰੋਂ ਉੱਠਦਾ ਹੁੰਦਾ ਸੀ, ਇੱਕ ਦਿਨ ਜਾਗਦਾ ਹੁੰਦਾ ਸੀ। ਛੇ ਮਹੀਨਿਆਂ ਦਾ ਇਕੱਠਾ ਖਾਣਾ ਖਾ ਕੇ ਸੌਂ ਜਾਂਦਾ ਸੀ, ਛੇ ਮਹੀਨਿਆਂ ਬਾਅਦ ਇੱਕ ਦਿਨ ਉੱਠਦਾ। ਉਹ ਕਹਿੰਦੇ ਕਹਿੰਦੇ ਵੀ ਹੁਣ ਮੇਘਨਾਥ ਨੂੰ ਉਠਾਓ। ਉਹਨੂੰ ਉਠਾਇਆ, ਕੰਨਾਂ 'ਚ ਢੋਲ ਢੂਲ ਵਜਾਏ, ਉੱਠ ਖੜਿਆ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਜੀ ਆਹ ਗੱਲ ਹੋ ਗਈ। ਕਹਿੰਦੇ ਉਹਨੇ ਉੱਠ ਖੜਿਆ, ਚੱਕਿਆ ਤੀਰ ਕਮਾਨ, ਜੰਗ 'ਚ ਆ ਗਿਆ ਤੇ ਮੂਹਰੇ ਫੌਜ ਬਹੁਤ ਮਾਰਤੀ। ਤਾਂ ਰਾ ਲక్ష్ਮਣ ਜੀ ਦੇ ਮਾਰੀ ਬਰਛੀ ਉਹਨੇ, ਲక్ష్ਮਣ ਦੀ ਨੂੰ ਮੌਤ ਹੋ ਗਈ। ਲక్ష్ਮਣ ਨੂੰ ਮੌਤ ਹੋ ਗਈ ਵੀ ਰਾਮਚੰਦਰ ਜੀ ਰੋਣ ਪਿੱਟਣ ਲੱਗ ਗਏ। ਤਾਂ ਉੱਥੇ ਕਹਿਣ ਲੱਗੇ, ਕਹਿੰਦੇ ਵੀ ਜਿਉਂਦਾ ਤਾਂ ਹੋ ਸਕਦਾ। ਕਹਿੰਦੇ ਫੇਰ? ਕਹਿੰਦੇ ਰਾਵਣ ਦੀ ਲੰਕਾ ਦੇ ਵਿੱਚ ਧਨਿੱਤਰ ਵੈਦ ਹੈ, ਉਹਨੂੰ ਚੱਕ ਕੇ ਲਿਆਉਣਾ ਪਊ, ਉਹ ਜਿਉਂਦਾ ਕਰ ਸਕਦਾ। ਹਨੂਮਾਨ ਕਹਿੰਦਾ ਮੈਂ ਹੁਣ ਚੱਕ ਲਿਆਉਣਾ। ਹਨੂਮਾਨ ਨੇ ਮਾਰੀ ਡਾਰੀ ਤਾਂ ਧਨਿੱਤਰ ਵੈਦ ਨੂੰ ਚੱਕ ਕੇ ਉਹਦੇ ਕੋਲੇ ਲਿਆਂਦਾ। ਉਹ ਕਹਿੰਦਾ ਜੀ ਠੀਕ ਤਾਂ ਹੋ ਜੂ, ਸਰਜੀਤ ਬੂਟੀ ਖੜੀ ਆ ਪਹਾੜ ਦੇ ਉੱਤੇ, ਉਹ ਲਿਆਉਣੀ ਪਊ। ਕਹਿੰਦੇ ਉਹਦੀ ਨਿਸ਼ਾਨੀ ਕੀ? ਕਹਿੰਦਾ ਸਾਰਾ ਪਹਾੜ ਸੁੰਨਸਾਨ ਪਿਆ ਹੋਊ, ਉਹਦੇ ਉੱਤੇ ਦੀਵਾ ਮੱਚਦਾ ਹੋਊ ਉਹ ਬੂਟੀ ਦੇ ਉੱਤੇ। ਤਾਂ ਰਾਵਣ ਦਾ ਭਰਾ ਇੱਕ ਸੱਤਵੇਂ ਪਤਾਲ ਰਹਿੰਦਾ ਸੀ, ਮਹਾਰਾਵਣ ਸੀ ਉਹ। ਉਹਨੇ ਜਿੰਨਾ ਪਹਾੜ ਸੀ ਸਾਰੇ ਦੇ ਉੱਤੇ ਦੀਵੇ ਜਗਾਤੇ ਸ਼ਕਤੀ ਨਾਲ। ਜਦੋਂ ਹਨੂਮਾਨ ਲੈ ਕੇ ਗਿਆ ਤਾਂ ਸਾਰਾ ਪਹਾੜ ਹੀ ਮਤਲਬ ਵੀ ਜਗੀ ਜਾਵੇ। ਮੁੜਿਆ ਜਾ ਕੇ ਕਹਿੰਦਾ ਜੀ ਮੈਂ ਲੈ ਕੇ ਗਿਆ ਵਾਂ। ਆ ਕੇ ਵੈਦ ਨੂੰ ਕਹਿਣ ਲੱਗਿਆ ਵੀ ਉਹ ਤਾਂ ਸਾਰਾ ਪਹਾੜ ਹੀ ਜਗੀ ਜਾਂਦਾ। ਜਿਹੜੀ ਹਨੂਮਾਨ ਦੀ ਮਾਂ ਸੀ, ਇੰਜਣੀ ਸੀ ਉਹਦਾ ਨਾਂ, ਉਹਦੀ ਮਾਂ ਕਹਿਣ ਲੱਗੀ, ਕਹਿੰਦੀ ਵੀ ਤੈਥੋਂ ਜਿਹੜਾ ਦੁੱਧ ਦਾ ਤੁਪਕਾ ਜੋ ਚੁੰਗਦੇ ਤੋਂ ਥੱਲੇ ਡਿੱਗ ਪੈਂਦਾ ਸੀ, ਧਰਤੀ ਦਾ ਪਹਾੜ ਪਾਟ ਜਾਂਦਾ ਸੀ। ਕਹਿੰਦੀ ਐਡੀ ਸ਼ਕਤੀ ਵਾਲਾ ਦੁੱਧ ਸੀ ਮੇਰਾ, ਤੂੰ ਕਹਿੰਦੀ ਊਈਂ ਮੁੜਿਆ। ਇਹ ਮਾਰ ਕੇ ਡਾਰੀ ਵਗ ਗਿਆ, ਜਾ ਕੇ ਮਾਰ ਕੇ ਕਿਲਕਾਰੀ ਸਾਰਾ ਪਹਾੜ ਚੱਕ ਲਿਆ।
ਸਾਰਾ ਪਹਾੜ ਚੱਕਿਆ ਹੋਇਆ, ਫਿਰ ਚੱਕੀ ਆਉਂਦਾ। ਉੱਥੇ ਰਾਮਚੰਦਰ ਜੀ ਕਹਿੰਦੇ ਹੁੰਦੇ, ਅੱਜ ਮੇਰੇ ਭਾਈ ਜੇ ਚਰਤ ਭਰਤ ਵਰਗੇ ਹੁੰਦੇ ਵੀ ਅੱਜ ਇਹ ਜੰਗ ਜਿੱਤਣ ਤੋਂ ਰਹਿ ਜਾਂਦਾ ਹੁਣ ਤੱਕ। ਤਾਂ ਚੱਕੀ ਆਉਂਦਾ ਤੇ ਮੂਹਰੇ ਚਰਤ ਭਰਤ ਵਰਗਿਆਂ ਨੇ ਆਖਿਆ ਵੀ ਰਾਸ਼ਕ ਹੱਡ ਲਈ ਜਾਂਦੇ ਨੇ। ਉਹਨਾਂ ਦਾ ਜੱਗ ਰੱਬਿਆ ਪਿਆ ਸੀ ਵੀ ਮੇਰਾ ਸਾਡਾ ਭਰਾ ਹੀ ਜੰਗ ਨਾ ਹਰ ਜੇ। ਜੱਗ ਰੰਭਿਆ ਵੀ ਆਪਣੇ ਰਾਸ਼ਕ ਹੱਡ ਨਾ ਸਿੱਟ ਦੇਣ। ਉਹਨੇ ਮਾਰਿਆ ਤੀਰ, ਗੋਡੇ 'ਚ ਵੱਜਿਆ ਹਨੂਮਾਨ ਦੇ। ਤਾਂ ਗੋਡੇ 'ਚ ਵੱਜਿਆ, ਤਾਂ ਤੋਂ ਉਤਰਦਾ ਰਾਮ ਰਾਮ ਕਰਦਾ ਉੱਤਰ ਉਤਰਦਾ ਉਤਰਦਾ। ਉਹਨੇ ਆਖਿਆ ਬੰਦਾ ਆਪਣਾ ਹੈ। ਉਹਨਾਂ ਨੇ ਚਰਤ ਭਰਤ ਨੇ ਆਖਿਆ, ਜਦੋਂ ਦੇਖਿਆ ਤੂੰ, ਉਹ ਕਹਿਣ ਲੱਗਿਆ ਜੀ ਮੈਂ ਤਾਂ ਐਂ ਕਰਕੇ ਲక్ష్ਮਣ ਜੀ ਨੂੰ ਮੁੱਛ ਆਈ ਵੀ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਜਾਣਾ। ਕਹਿੰਦੇ ਫੇਰ ਕਹਿੰਦਾ ਬਾਟ ਵਾਲੀ ਆ, ਮੈਂ ਹੁਣ ਤੀਰ ਵੱਜ ਗਿਆ, ਹੁਣ ਮੈਂ ਕਿਵੇਂ ਬਚਾਵਾਂ। ਉਹ ਕਹਿਣ ਲੱਗੇ ਚਰਤ ਭਰਤ, ਕਹਿੰਦੇ ਚੰਗਾ ਸਾਡੇ ਤੀਰ ਦੇ ਗੋਸ਼ੇ ਤੇ ਬਹਿ ਜਾ। ਚਰਤ ਭਰਤ ਨੇ ਜਦੋਂ ਤੀਰ ਦੇ ਗੋਸ਼ੇ ਤੇ ਵਿੱਚੇ ਪਹਾੜ ਵਿੱਚੇ ਹਨੂਮਾਨ ਨੂੰ ਚੱਕ ਕੇ ਗਾਸ ਕੇ ਲੱਗਿਆ ਛੱਡਣ, ਕਹਿੰਦਾ ਬੋਲ ਕਿੱਥੇ ਪਹੁੰਚਾਵਾਂ। ਬਸ ਕਹਿੰਦਾ ਛੱਡ ਦੇ, ਮੈਂ ਸ਼ਕਤੀ ਦੇਖਣੀ ਸੀ ਵੀ ਰਾਮਚੰਦਰ ਜੀ ਕਹਿੰਦੇ ਹੁੰਦੇ ਮੇਰੇ ਭਰਾ ਚਰਤ ਭਰਤ ਤੁਹਾਡੇ ਏਡੀ ਸ਼ਕਤੀਮਾਨ ਹੈ। ਬਸ ਕਹਿੰਦਾ ਛੱਡ ਦੇ। ਹਨੂਮਾਨ ਨੇ ਮਾਰੀ ਡਾਰੀ, ਆ ਗਿਆ ਉੱਥੇ। ਫਿਰ ਉਹ ਵੈਦ ਨੇ ਉਹ ਬੂਟੀ ਰਗੜ ਕੇ ਪਿਆਈ ਤਾਂ ਲక్ష్ਮਣ ਜੀ ਜਿਉਂਦੇ ਹੋ ਗਏ। ਜਿਉਂਦੇ ਹੋਏ ਵੇ ਤਾਂ ਫੇਰ ਦੂਜੇ ਦਿਨ ਜੰਗ ਫੇਰ ਲੱਗ ਗਿਆ। ਫੇਰ ਲੱਗਿਆ ਹੋਇਆ ਤਾਂ ਰਾਮਚੰਦਰ ਜੀ ਨੂੰ ਕਹਿਣ ਲੱਗੀ ਉਹ ਰਾਵਣ ਦੇ ਘਰਾਂ ਵਾਲੀ, ਉਹਦਾ ਮੈਂ ਨਾਂ ਭੁੱਲ ਗਿਆ, ਪਤਾ ਨਹੀਂ ਕੀ ਸੀ। ਉਹ ਕਹਿਣ ਲੱਗੀ ਵੀ ਮੈਨੂੰ ਵਰ ਲਈ ਤੂੰ, ਮੈਂ ਇਹਦੀ ਮੌਤ ਦੱਸ ਦਿੰਦੀ ਹਾਂ। ਉਹ ਕਹਿਣ ਲੱਗੇ ਵੀ ਚੰਗਾ ਮੈਂ ਵਰ ਲੂੰ। ਉਹ ਜਦੋਂ ਵਰਨ ਨੂੰ ਕਹਿੰਦੀ ਡਿਉਢੀ ਦੇ ਵਿੱਚ ਪਹਿਲਾਂ ਮਾਰਖੰਡ ਗਧਾ ਖੜ੍ਹਾ। ਅੱਛਾ, ਉਦੋਂ ਬਾਅਦ ਰਿੱਛਾਂ ਬਾਂਦਰਾਂ ਦੀ ਫੌਜ ਹੈ। ਅੱਛਾ, ਉਦੋਂ ਬਾਅਦ ਸੱਪਾਂ ਦੀ ਉੱਥੇ ਬਣਾਈ ਵੀ ਛਾਉਣੀ। ਅੱਛਾ, ਕਹਿੰਦਾ ਉਦੋਂ ਬਾਅਦ ਫਿਰ ਫੇਰ ਇਹਦਾ ਪਿੰਜਰਾ ਹੈ, ਇਹ ਪਿੰਜਰੇ ਦੇ ਵਿੱਚ ਇਹਦੀ ਜਾਨ ਹੈ, ਪਿੰਜਰੇ 'ਚ ਤੋਤਾ ਹੈ। ਕਹਿੰਦੀ ਉਹ ਤੋਤੇ ਦੇ ਵਿੱਚ ਇਹਦੀ ਜਾਨ ਹੈ, ਜਿੰਨਾ ਚਿਰ ਉਹ ਤੋਤਾ ਨਹੀਂ ਮਰਦਾ ਓਨਾ ਚਿਰ ਰਾਵਣ ਨਹੀਂ ਮਰਦਾ। ਫਿਰ ਜਦੋਂ ਰਾਮਚੰਦਰ ਜੀ ਗਿਆ, ਰਿੱਛਾਂ ਬਾਂਦਰਾਂ ਨੂੰ ਖਿੱਲਾਂ ਲੈ ਗਿਆ, ਸ਼ੇਰਾਂ ਨੂੰ ਮਾਸ ਲੈ ਗਿਆ, ਸੱਪਾਂ ਨੂੰ ਦੁੱਧ ਲੈ ਗਿਆ। ਫਿਰ ਜਦੋਂ ਗਧੇ ਕੋਲ ਦੀ ਲੰਘਣ ਕਹਿਣ ਲੱਗਿਆ, ਆਮ ਕਹਾਵਤ ਹੈ ਕਹਿੰਦੇ ਗਾਉਂ ਵੇਲੇ ਗਧੇ ਨੂੰ ਪਿਓ ਬਣਾ ਲਿਆ ਸੀ। ਰਾਮਚੰਦਰ ਜੀ ਕਹਿਣ ਲੱਗੇ, ਕਹਿੰਦੇ ਪਿਤਾ ਜੀ ਲੰਘ ਜਾ। ਕਹਿੰਦੇ ਭਾਈ ਲੰਘ ਜਾ। ਜਾ ਕੇ ਪਿੰਜਰਾ ਚੱਕ ਲਿਆ। ਪਿੰਜਰਾ ਚੱਕ ਕੇ ਫਿਰ ਰਾਵਣ ਨੂੰ ਵੀ ਪਤਾ ਲੱਗ ਗਿਆ ਤੇ ਰਾਵਣ ਕਹਿੰਦੇ ਭੱਜਿਆ ਆਉਂਦਾ। ਭੱਜੇ ਆਉਂਦੇ ਦਾ ਤਾਂ ਉਹਨੇ ਇੱਕ ਲੱਤ ਮਰੋੜਤੀ ਤੇ ਗੋ ਇੱਕ ਲੱਤ ਤੇ ਗੋਡਣੀ ਗੋਡਣੀ ਫੇਰ ਉੜਿਆ ਆਉਂਦਾ। ਜਦੋਂ ਫੇਰ ਉੜਿਆ ਉਹਨਾਂ ਨੇ ਦੂਜੀ ਲੱਤ ਮਰੋੜਤੀ, ਫੇਰ ਉੜਿਆ ਆਉਂਦਾ। ਉਹ ਕਹਿੰਦਾ ਦੇਖੀ ਮਾਰੇ ਨਾ, ਮਾਰੀ ਨਾ ਮੈਨੂੰ, ਮੈਂ ਤੈਨੂੰ ਕੋਈ ਗੁਣ ਦੇ ਦੂੰ। ਜਦੋਂ ਨੇੜੇ ਜਾ ਕੇ ਉਹਨੇ ਗਲ ਮਰੋੜਤਾ, ਰਾਵਣ ਦੀ ਮੌਤ ਹੋ ਗਈ, ਮੌਤ ਹੋ ਗਈ, ਮਰ ਗਿਆ। ਮਰ ਗਿਆ ਤਾਂ ਆ ਗਏ, ਜੰਗ ਦੀ ਫਤਿਹ ਹੋ ਗਈ। ਫੇਰ ਕਹਿਣ ਲੱਗੇ ਲక్ష్ਮਣ ਜੀ ਨੂੰ, ਕਹਿੰਦੇ ਤੂੰ ਪੁੱਛ ਕੇ ਆ ਰਾਵਣ ਨੂੰ ਵੀ ਰਾਜਧਾਨੀ ਦਾ ਕਿਵੇਂ ਹੋਣਾ ਚਾਹੀਦਾ।
ਤਾਂ ਉਹ ਜਾ ਕੇ ਸਿਰ ਕੰਨੀ ਖੜ੍ਹ ਗਿਆ। ਕਹਿਣ ਲੱਗਾ ਜੀ ਰਾਜਧਾਨੀ ਦਾ ਕਿਵੇਂ ਹੋਣਾ ਚਾਹੀਦਾ? ਉਹ ਕਹਿਣਾ ਬੋਲਿਆ ਨਾ, ਚੁੱਪ ਕਰਕੇ ਮੁੜਿਆ। ਉਹ ਰਾਮਚੰਦਰ ਜੀ ਕਹਿਣ ਲੱਗੇ, ਕਹਿੰਦੇ ਕਿਹੜੇ ਪਾਸੇ ਖੜ੍ਹਾ ਸੀ? ਕਹਿੰਦੇ ਸਿਰ ਕੰਨੀ। ਕਹਿੰਦੇ ਤੂੰ ਪੈਰਾਂ ਨਹੀਂ ਖੜ੍ਹ, ਆਪਾਂ ਤੋਂ ਵੱਡਾ ਹੈ, ਪੈਰਾਂ ਨਹੀਂ ਖੜ੍ਹ ਕੇ ਨਮਸਕਾਰ ਕਰਕੇ ਪੁੱਛ। ਫਿਰ ਲਛਮਣ ਜੀ ਗਿਆ, ਪੈਰਾਂ ਕੰਨੀ ਨਮਸਕਾਰ ਕਰਕੇ ਫਿਰ ਪੁੱਛਿਆ, ਕਹਿੰਦੇ ਜੀ ਰਾਜਧਾਨੀ ਦਾ ਕੀ ਹੋਣਾ ਚਾਹੀਦਾ? ਰਾਵਣ ਕਹਿਣ ਲੱਗਿਆ ਰਾਜਧਾਨੀ ਦਾ ਐਂ ਹੋਣਾ ਚਾਹੀਦਾ ਵੀ ਸੱਜੇ ਨੂੰ ਖੱਬਾ ਨਾ ਉਡੀਕਿਓ। ਕਹਿੰਦਾ ਕਿਵੇਂ? ਜਿਹੜਾ ਕੰਮ ਆਥਣੇ ਕਰਨਾ ਉਹਨੂੰ ਤੜਕੇ ਤੇ ਨਾ ਰੱਖਿਓ, ਉਹਨੂੰ ਆਥਣੇ ਕਰਕੇ ਪਿਓ। ਕਹਿੰਦਾ ਮੈਂ ਮੇਰੀ ਘੌਲ ਨੇ, ਮੈਂ ਆਖਿਆ ਜਿੱਦੇ ਮਰਜ਼ੀ ਆ ਮਾਰ ਦਿਆਂਗੇ, ਮੈਂ ਕਾਲ ਨੂੰ ਮਾਰ ਦਿੰਦਾ ਤਾਂ ਮੇਰੀ ਮੁੜ ਕੇ ਮੌਤ ਨਹੀਂ ਸੀ ਹੁੰਦੀ। ਨਰਕ ਸੁਰਗ ਨੂੰ ਮੈਂ ਪੌੜੀਆਂ ਲਾ ਆਉਂਦਾ, ਪਰਮਾਤਮਾ ਦੇ ਘਰ ਨੂੰ ਦੁਨੀਆ ਨਰਕ ਸੁਰਗ ਚੜ੍ਹ ਕੇ ਦੇਖ ਆਇਆ ਕਰਦੀ। ਕਹਿੰਦਾ ਮੈਂ ਆਖਿਆ ਲਾ ਦਿਆਂਗੇ, ਹਲੇ ਕੀ ਹੈ, ਜਿੱਦੇ ਮਰਜ਼ੀ ਆ ਲਾ ਦਿਆਂਗੇ। ਮੇਰੀ ਘੌਲ ਨੇ ਮੇਰੀ ਮੌਤ ਕਰਾਤੀ, ਮੈਥੋਂ ਕੁਛ ਨਹੀਂ ਹੋਇਆ। ਕਹਿੰਦਾ ਜਿਹੜਾ ਕੰਮ ਆਥਣੇ ਕਰਨਾ ਉਹਨੂੰ ਤੜਕੇ ਤੇ ਰੱਖਿਓ ਨਾ, ਕਹਿੰਦਾ ਆਥਣੇ ਕਰਕੇ ਪਿਓ ਉਹਨੂੰ, ਰਾਜਧਾਨੀ ਦਾ ਇਹ ਹੋਣਾ ਚਾਹੀਦਾ। ਮੁੜਿਆ, ਕਹਿੰਦਾ ਜੀ ਆਹ ਦੱਸਿਆ ਬਾ। ਕਹਿੰਦੇ ਠੀਕ ਹੈ। ਫੇਰ ਆਪਦੇ ਰਾਜ 'ਚ ਆਏ ਸੀਗੇ, ਫੇਰ ਚੱਲ ਗਾਹਾਂ ਹੁਣ ਫੇਰ।